ਪੋਹ ਦੀ ਠੰਡੀ ਰਾਤ, ਕੜਾਕੇ ਦੀ ਠੰਡ ਸੀ। ਸਰਸਾ ਨਦੀ ਨੂੰ ਪਾਰ ਕਰਨ ਲੱਗਾ ਗੁਰੂ ਜੀ, ਪੂਰਾ ਪਰਿਵਾਰ ਤੇ ਅਨੇਕਾਂ ਸਿੰਘ ਸੀ। ਤੇਜ਼ ਮੀਂਹ ਵਿੱਚ ਤੇਜ਼ ਮੀਂਹ ਵਿੱਚ ਨਦੀ ਦੇ ਪਾਣੀ ਦਾ ਪ੍ਰਵਾਹ ਵੀ ਤੇਜ਼ ਹੋਇਆ। ਇਹ ਪ੍ਰਵਾਹ ਵਿੱਚ ਵਹਿ ਗਏ ਕਈ ਸਿੰਘ ਸੀ। ਗੁਰੂ ਜੀ ਗੁਰੂ ਜੀ ਦੇ ਪਰਿਵਾਰ ਦਾ ਸਰਸਾ ਨਦੀ ਨੇ ਵਿਛੋੜਾ ਐਸਾ ਪਾਇਆ, ਫੇਰ ਮਿਲਣ ਦਾ ਮੌਕਾ ਵੀ ਨਹੀਂ ਕਦੇ ਆਇਆ। ਪਰ ਗੁਰੂ ਜੀ ਨੇ ਪਰ ਗੁਰੂ ਜੀ ਨੇ ਆਪਣੇ ਸਿੰਘਾਂ ਨੂੰ ਨਾ ਝੁਕਣਾ ਤੇ ਨਾ ਈਨ ਮੰਨਣੀ ਸੀ ਸਿਖਾਇਆ। ਵਾਹਿਗੁਰੂ ਦਾ ਭਾਣਾ ਮੰਨ ਕੇ, ਵਾਹਿਗੁਰੂ ਦਾ ਭਾਣਾ ਮੰਨਦੇ ਹੋਏ ਇਹ ਸਭ ਵੀ ਸਹਾਰ ਗਏ ਧਰਮ ਦੀ ਖਾਤਰ, ਧਰਮ ਦੀ ਖਾਤਰ ਉਹ ਸਾਰਾ ਪਰਿਵਾਰ ਆਪਣਾ ਵਾਰ ਗਏ, ਸਾਰਾ ਪਰਿਵਾਰ ਆਪਣਾ ਵਾਰ ਗਏ।